ਅੱਜ ਇੱਕ ਜੂਨ ਹੈ ਤੇ ਅੱਜ ਤੋਂ ਚਾਲੀ ਸਾਲ ਪਹਿਲਾਂ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ, ਜੋ ਕਿ ਬਹੁਤ ਹੀ ਆਸਥਾ ਦੇ ਵੱਡੇ ਕੇਂਦਰ ਹੈ, ਪੂਜਣਯੋਗ ਹੈ, ਉਹਨਾਂ ਮਹਾਨ ਸਥਾਨਾਂ ਦੇ ਉੱਤੇ, ਇਤਿਹਾਸਕ ਸਥਾਨਾਂ ਉੱਤੇ ਕਾਂਗਰਸ ਸਰਕਾਰ ਦੇ ਉਦੋਂ ਹਮਲੇ ਸ਼ੁਰੂ ਹੋਏ ਸੀ ਅੱਜ ਦੇ ਦਿਨ, ਤੇ ਉਹਨਾਂ ਧਾਰਮਿਕ ਗੁਰਧਾਮਾਂ ਨੂੰ ਢਹਿ ਢੇਰੀ ਕੀਤਾ ਗਿਆ ਸੀ। ਤੇ ਉਹੀ ਪਾਰਟੀ, ਉਹੀ ਲੋਕ ਜਿਹੜੇ ਤਸ਼ੱਦਦ ਕਰਨ ਵਾਲੇ ਆ ਪੰਜਾਬ ਤੇ, ਪੰਜਾਬੀਆਂ ਤੇ, ਸਿੱਖਾਂ ਤੇ, ਅੱਜ ਫਿਰ ਦੁਬਾਰਾ ਵੋਟਾਂ ਮੰਗ ਰਹੇ ਆ। ਮੈਨੂੰ ਮੈਂ ਇਹ ਸਮਝਦਾ ਵੀ ਆਪਾਂ ਨੂੰ ਇਹ ਗੱਲਾਂ ਦਿਲ ਵਿੱਚ, ਦਿਮਾਗ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ ਕਿ ਇਹ ਜ਼ਾਲਮ ਜਮਾਤ ਹੈ ਕਾਂਗਰਸ, ਇਹਦੇ ਜ਼ੁਲਮ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ ਤੇ ਵੋਟ ਪਾਉਣ ਲੱਗਿਆਂ ਵੀ ਆਪਾਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੀ ਪਵਨ ਕੁਮਾਰ ਟੀਨੂੰ ਜਿੱਤੇਗਾ ਬਈ ਜਿੱਤੇਗਾ।